Good evening everyone, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਇੰਪੋਰਟੈਂਟ ਗੱਲ ਤੁਹਾਨੂੰ ਦੱਸਣੀ ਆ। ਓਕੇ, ਸੋ ਇੱਕ ਦੋ ਸਟੂਡੈਂਟ ਨਾਲ ਐਸਾ ਹੋ ਚੁੱਕਿਆ, ਤੁਸੀਂ ਤੁਸੀਂ ਵੀ ਆਪਦਾ ਰੋਲ ਨੰਬਰ ਧਿਆਨ ਨਾਲ ਜ਼ਰੂਰ ਚੈੱਕ ਕਰ ਲੈਣਾ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਅਸੀਂ ਕੋਸ਼ਿਸ਼ ਕੀਤੀ ਸੀ WhatsApp ਤੇ P D F ਭੇਜਣ ਦੀ, ਠੀਕ ਹੈ, ਜਿਨ੍ਹਾਂ ਨੇ ਬੱਚਿਆਂ ਨੇ ਬੈਚ ਲਿਆ ਸੀ, WhatsApp ਤੇ P D F share ਕਰਨ ਦੀ, ਬਟ ਇੱਕ ਸਟੂਡੈਂਟ ਨੇ ਕੀ ਕੀਤਾ, ਸਾਡੇ ਕੋਲੋਂ ਦੋ ਸੌ ਵਿੱਚ ਬੈਚ ਲੈ ਕੇ ਅੱਗੇ ਛੇ ਸੌ ਵਿੱਚ ਸੇਲ ਕਰ ਰਿਹਾ ਸੀਗਾ ਸਾਡਾ ਨਾਮ ਲੈ ਕੇ, ਮਤਲਬ ਅਸੀਂ Perry Study Online ਦਾ ਟੀਮ ਦਾ ਨਾਮ ਮੈਂਬਰ ਦੱਸ ਕੇ ਆਪਦੇ ਆਪ ਨੂੰ। ਤਾਂ ਜੇਕਰ ਤੁਹਾਨੂੰ ਕੋਈ ਇਹੋ ਜਿਹਾ ਮੈਸੇਜ ਮਿਲਦਾ ਤਾਂ ਪਲੀਜ਼ ਇਗਨੋਰ ਕਰੋ, ਸਾਡੇ ਵੱਲੋਂ ਕੋਈ ਇਹੋ ਜਿਹਾ ਨਹੀਂ ਕੀਤਾ ਜਾ ਰਿਹਾ। ਅਸੀਂ ਦੋ ਸੌ ਵਿੱਚ ਹੀ ਸੇਲ ਕਰ ਰਹੇ ਸੀ, ਦੋ ਸੌ ਵਿੱਚ ਹੀ ਕੀਤਾ। ਓਕੇ, ਕੋਈ ਇਹੋ ਜਿਹਾ ਸਾਡੇ ਵੱਲੋਂ ਨਹੀਂ ਹੈ ਵੀ ਸਾਡੀ ਟੀਮ ਦਾ ਕੋਈ ਮੈਂਬਰ ਛੇ ਸੌ ਰੁਪਏ ਦਾ ਕਹਿ ਕੇ ਤੁਹਾਨੂੰ ਬੈਚ ਦੇ ਰਿਹਾ ਹੋਵੇ। ਸਾਡੇ ਕੋਲ ਸਿਰਫ ਇੱਕ ਹੀ ਨੰਬਰ ਹੈ, ਪਚਾਨਵੇਂ ਜ਼ੀਰੋ ਚੌਦਾਂ ਬਿਆਲੀ ਪੰਜ ਸੌ ਤਿੰਨ। ਜੇਕਰ ਤੁਹਾਨੂੰ ਉਸ ਤੋਂ ਕੋਈ ਕਾਲ ਆਉਂਦੀ ਹੈ, ਕੋਈ ਮੈਸੇਜ ਆਉਂਦਾ, ਫਿਰ ਮੈਂ ਮਤਲਬ ਦੇਣਦਾਰ ਹਾਂ। ਅਦਰਵਾਈਜ਼ ਕਿਸੇ ਹੋਰ ਨੰਬਰ ਤੋਂ ਮੇਰਾ ਨਾਮ ਯੂਜ਼ ਕਰਕੇ, ਮੇਰੇ ਚੈਨਲ ਦਾ ਨਾਮ ਯੂਜ਼ ਕਰਕੇ ਤੁਹਾਨੂੰ ਕੋਈ ਮੈਸੇਜ ਕਰ ਰਿਹਾ ਤਾਂ ਉਹ ਫਰਾਡ ਹੈ, ਠੀਕ ਹੈ। ਪਲੀਜ਼ ਇਹੋ ਜਿਹਾ ਤੋਂ ਬਚੋ। ਦੋ ਸੌ ਰੁਪਏ ਮੇਰੇ ਤੋਂ ਬੈਚ ਲੈ ਕੇ ਆਪ ਅੱਗੇ ਛੇ ਸੌ ਦਾ ਸੇਲ ਕਰ ਰਿਹਾ ਸੀਗਾ, ਤਾਂ ਪਲੀਜ਼ ਇਹੋ ਜਿਹਾ ਤੋਂ ਬਚੋ। ਜੋ ਵੀ ਇਹੋ ਜਿਹਾ ਕਰ ਰਿਹਾ, ਠੀਕ ਹੈ, ਤਾਂ ਸਾਨੂੰ ਜ਼ਰੂਰ ਦੱਸਿਆ ਜਾਵੇ, ਜੋ ਸਾਡਾ ਨਾਮ ਯੂਜ਼ ਕਰਕੇ ਸਾਨੂੰ ਕੀ ਹੈ, ਮਤਲਬ ਕੀ ਹੈ, ਸਟੂਡੈਂਟ ਨੂੰ ਛੇ ਸੌ ਵਿੱਚ ਬੈਚ ਵੇਚ ਰਿਹਾ। ਓਕੇ, ਸੋ ਹੁਣ ਕੀ ਹੈ, ਇੱਕ ਦੋ ਸਟੂਡੈਂਟ ਦੀ ਕੁਐਰੀਜ਼ ਆਈਆਂ ਸੀਗੀਆਂ। ਕੁਐਰੀਜ਼ ਦੇ ਵਿੱਚ ਕੀ ਸੀਗਾ, ਰੋਲ ਨੰਬਰ ਉਹਨਾਂ ਦੇ ਕੀ ਹੈ, ਜਿਹੜੇ ਰੋਲ ਨੰਬਰ ਸੀਗੇ, ਰੋਲ ਨੰਬਰ ਦੇ ਉੱਪਰ ਜਿਹੜਾ ਪੇਪਰ ਕੋਡ ਹੈ ਉਹ ਗਲਤ ਲਿਖਿਆ ਹੋਇਆ ਸੀਗਾ, ਠੀਕ ਹੈ। ਤਾਂ ਤੁਸੀਂ ਸਾਰੇ ਆਪਦਾ ਪੇਪਰ ਕੋਡ ਜ਼ਰੂਰ ਚੈੱਕ ਕਰ ਲਓ। ਉਹਦੀ ਕੁਐਰੀ ਇਹ ਸੀਗੀ, ਉਹਦੀ ਜਿਹੜੀ ਰੀਅਪੀਅਰ ਹੈ ਉਹ ਹੈਗੀ ਹੈ ਇੱਕ ਸੌ ਇੱਕ ਸਬਜੈਕਟ ਵਿੱਚੋਂ, ਜਦ ਕਿ ਪੇਪਰ ਦੇ ਵਿੱਚ ਲਿਖਿਆ ਆਇਆ ਇੱਕ ਸੌ ਤਿੰਨ ਸਬਜੈਕਟ, ਠੀਕ ਹੈ। ਮਤਲਬ ਪੇਪਰ ਕਿਸੇ ਹੋਰ ਦੀ ਰੀਅਪੀਅਰ ਹੈ, ਬਟ ਪੇਪਰ ਦੇ ਉੱਪਰ ਜਿਹੜਾ ਕੋਡ ਲਿਖਿਆ ਆਇਆ, ਤੁਹਾਨੂੰ ਪਤਾ ਸਬਜੈਕਟ ਕੋਡ ਹੁੰਦੇ ਆ, ਫਸਟ ਈਅਰ ਦੇ ਸੌ ਤੋਂ ਸ਼ੁਰੂ ਹੁੰਦੇ ਆ, ਸੈਕਿੰਡ ਈਅਰ ਦੇ ਦੋ ਸੌ ਤੋਂ ਸ਼ੁਰੂ ਹੁੰਦੇ ਆ। ਤਾਂ ਜਿਨ੍ਹਾਂ ਦੇ ਰੋਲ ਨੰਬਰ ਹੈਗੇ ਆ, ਧਿਆਨ ਨਾਲ ਇੱਕ ਵਾਰ ਚੈੱਕ ਕਰ ਲਓ, ਪੇਪਰ ਦਾ ਕੋਡ ਆਪਦਾ ਮੈਚ ਕਰ ਲਓ, ਠੀਕ ਹੈ। ਕਈ ਵਾਰੀ ਕੀ ਗੜਬੜੀ ਹੋ ਜਾਂਦੀ ਹੈ ਪ੍ਰਿੰਟਿੰਗ ਦੇ ਵਿੱਚ, ਕਈ ਵਾਰੀ ਗੜਬੜੀ ਆ ਜਾਂਦੀ ਹੈ। ਓਕੇ, ਸੋ ਸਟੂਡੈਂਟ ਦੀ ਕੁਐਰੀ ਇਹ ਆਈ ਸੀਗੀ ਵੀ ਮੇਰਾ ਪੇਪਰ ਇੱਕ ਸੌ ਇੱਕ ਵਾਲਾ ਫੇਲ ਹੈ, ਬਟ ਪੇਪਰ ਦੇ ਵਿੱਚ ਇੱਕ ਸੌਰੀ ਰੋਲ ਨੰਬਰ ਦੇ ਵਿੱਚ ਇੱਕ ਸੌ ਤਿੰਨ ਲਿਖਿਆ ਆ। ਤਾਂ ਜੇਕਰ ਤੁਹਾਨੂੰ ਇਹੋ ਜਿਹੀ ਕੋਈ ਵੀ ਪ੍ਰੋਬਲਮ ਮਿਲਦੀ ਹੈ ਤਾਂ ਤੁਸੀਂ ਡਾਈਟ ਦੇ ਵਿੱਚ ਆਪਦੇ ਕਾਲਜ ਦੇ ਨਾਲ ਜ਼ਰੂਰ ਸੰਪਰਕ ਕਰੋ, ਕਿਉਂਕਿ ਤੁਹਾਨੂੰ ਸੋਲਿਊਸ਼ਨ ਕੋਈ ਨਾ ਕੋਈ ਦੱਸ ਦੇਣਗੇ। ਪੇਪਰ ਦੇ ਵਿੱਚ ਜਾ ਕੇ ਪੰਗਾ ਪੈਣ ਨਾਲੋਂ ਪਹਿਲਾਂ ਹੀ ਦੋ ਤਿੰਨ ਦਿਨ ਹਜੇ ਪਏ ਆ ਪੇਪਰ ਦੇ ਵਿੱਚ, ਤਾਂ ਆਰਾਮ ਨਾਲ ਤੁਸੀਂ ਆਪਦਾ ਜੇਕਰ ਕੋਈ ਗੜਬੜੀ ਹੈ, ਕੁਝ ਮਿਸਪ੍ਰਿੰਟ ਹੈ, ਕੁਝ ਨਾਮ ਦੀ ਗੜਬੜੀ ਹੈ, ਕੁਝ ਵੀ ਪ੍ਰੋਬਲਮ ਹੈ ਰੋਲ ਨੰਬਰ ਦੇ ਵਿੱਚ, ਤਾਂ ਪਲੀਜ਼ ਇੱਕ ਵਾਰ ਵੈਰੀਫਾਈ ਜ਼ਰੂਰ ਕਰਵਾ ਲਓ, ਠੀਕ ਹੈ। ਕਈ ਵਾਰੀ ਫੋਟੋ ਨਹੀਂ ਆਉਂਦੀ ਤਾਂ ਉੱਥੇ ਕੀ ਆਪਾਂ ਅਟੈਸਟਡ ਫੋਟੋ ਵੀ ਲਗਾ ਸਕਦੇ ਹਾਂ, ਕੁਝ ਇਹੋ ਜਿਹਾ ਵੀ ਹੁੰਦਾ। ਓਕੇ, ਸੋ ਕੋਈ ਵੀ ਦਿੱਕਤ ਹੈ, ਵੈਸੇ ਸ਼ਾਇਦ ਫੋਟੋ ਹੈ ਨਹੀਂ ਇਹਦੇ ਵਿੱਚ, ਉਹ ਪੀ ਐਸ ਟੈਟ ਵਿੱਚ ਹੁੰਦੀ ਹੈ। ਸੋ ਪਲੀਜ਼ ਧਿਆਨ ਜ਼ਰੂਰ ਰੱਖਿਆ ਜਾਵੇ ਇਹਨਾਂ ਚੀਜ਼ਾਂ ਦਾ। ਕਈ ਵਾਰੀ ਪੇਪਰ ਦੇ ਸਾਹਮਣੇ ਕੀ ਹੈ, ਕੋਡ ਗਲਤ ਲਿਖਿਆ ਹੁੰਦਾ। ਜੇਕਰ ਇਹੋ ਜਿਹੀ ਕੋਈ ਵੀ ਗੜਬੜੀ ਹੈ ਤਾਂ ਤੁਸੀਂ ਆਪਦਾ ਰੀਚੈੱਕ ਜ਼ਰੂਰ ਕਰਵਾ ਲਓ ਆਪਦੇ ਕਾਲਜ ਤੋਂ, ਡਾਈਟ ਤੋਂ, ਜਿੱਥੇ ਵੀ ਤੁਸੀਂ ਸਟੱਡੀ ਕਰਦੇ ਹੋ ਉੱਥੋਂ ਜ਼ਰੂਰ ਚੈੱਕ ਕਰਾ ਲਿਓ। ਤੇ ਇੱਕ ਮੈਂ ਫਾਈਨਲ ਗੱਲ ਦੱਸੂੰਗਾ ਤੁਹਾਨੂੰ, ਜਦੋਂ ਤੁਸੀਂ ਪੇਪਰ ਕਰੋਗੇ ਨਾ, ਪਿਛਲੇ ਗੇੜੇ ਕੀ ਹੋਇਆ ਸੀਗਾ, ਬੱਚੇ ਕਈ ਵਾਰੀ ਸ਼ਬਦਾਂ ਵਿੱਚ ਰੋਲ ਨੰਬਰ ਲਿਖਣਾ ਭੁੱਲ ਜਾਂਦੇ ਆ, ਕਈ ਵਾਰੀ ਅੰਕਾਂ ਵਿੱਚ ਰੋਲ ਨੰਬਰ ਲਿਖਣਾ ਭੁੱਲ ਜਾਂਦੇ ਆ। ਕਾਹਲੀ ਕੀ ਹੁੰਦੀ ਹੈ ਸਾਨੂੰ? ਕਾਹਲੀ ਇਹ ਹੁੰਦੀ ਹੈ ਅਸੀਂ ਪੇਪਰ ਕਰੀਏ, ਜਲਦੀ ਜਲਦੀ ਪੇਜ ਭਰੀਏ। ਪੇਜ ਤਾਂ ਹੀ ਭਰੇ ਜਾਣਗੇ ਜੇਕਰ ਤੁਸੀਂ ਬਾਹਰ ਸਾਰਾ ਕੁਝ ਸਹੀ ਲਿਖਿਆ। ਬਾਹਰ ਵਿਸ਼ਾ ਕੋਡ ਹੁੰਦਾ ਹੈ, ਵਿਸ਼ੇ ਦਾ ਨਾਮ ਹੁੰਦਾ ਹੈ, ਠੀਕ ਹੈ, ਮਿਤੀ ਹੁੰਦੀ ਹੈ, ਰੋਲ ਨੰਬਰ ਸ਼ਬਦਾਂ ਵਿੱਚ, ਅੰਕਾਂ ਵਿੱਚ, ਸਾਰਾ ਕੁਝ ਕੀ ਡਿਟੇਲ ਤੁਸੀਂ ਭਰਨੀ ਹੁੰਦੀ ਹੈ, ਉਹ ਧਿਆਨ ਨਾਲ ਭਰਿਆ ਕਰੋ। ਓਕੇ, ਕਈ ਵਾਰੀ ਕੀ ਹੈ, ਵੀਡੀਓ ਮੰਨ ਲਓ ਵੀਹ ਤਰੀਕ ਨੂੰ ਜਿਵੇਂ ਪੇਪਰ ਹੈ, ਵੀਹ ਤਰੀਕ ਨੂੰ ਵੀਡੀਓ ਨਹੀਂ ਬਣਦੀ, ਤਾਂ ਮੈਂ ਅੱਜ ਹੀ ਇਹ ਗੱਲ ਦੱਸ ਦੱਸ ਦਿੱਤੀ ਤੁਹਾਨੂੰ। ਲਾਸਟ ਵਾਰੀ ਇੱਕ ਦੋ ਸਟੂਡੈਂਟ ਨਾਲ ਇਹੋ ਜਿਹਾ ਹੋ ਗਿਆ ਸੀਗਾ, ਕੋਈ ਵਿਸ਼ਾ ਕੋਡ ਨਹੀਂ ਭਰ ਕੇ ਆਇਆ ਸੀਗਾ, ਕੋਈ ਰੋਲ ਨੰਬਰ ਅੰਕਾਂ ਵਿੱਚ ਨਹੀਂ ਲਿਖ ਕੇ ਆਇਆ, ਕੋਈ ਸ਼ਬਦਾਂ ਵਿੱਚ ਨਹੀਂ ਲਿਖ ਕੇ ਆਇਆ। ਇਹੋ ਜਿਹੀ ਹੜਬੜਾਹਟ ਤੋਂ ਬਚੋ, ਆਰਾਮ ਨਾਲ ਪੇਪਰ ਕਰੋ। ਬਹੁਤ ਟਾਈਮ ਹੁੰਦਾ, ਡੇਢ ਘੰਟਾ, ਦੋ ਘੰਟੇ, ਤਿੰਨ ਘੰਟੇ, ਜਿੰਨਾ ਵੀ ਟਾਈਮ ਹੈ, ਆਰਾਮ ਨਾਲ ਤੁਸੀਂ ਪੇਪਰ ਕਰ ਸਕਦੇ ਹੋ। ਮੈਂ ਅੱਜ ਤਿੰਨ ਦਿਨ ਪਹਿਲਾਂ ਇਹ ਵੀਡੀਓ ਬਣਾਤੀ ਹੈ। ਜੇ ਮੇਰਾ ਟਾਈਮ ਲੱਗਾ ਤਾਂ ਮੈਂ ਪੂਰੀਆਂ ਹਦਾਇਤਾਂ ਦੀ ਇੱਕ ਲੰਬੀ ਸਾਰੀ ਵੀਡੀਓ ਲੈ ਕੇ ਆਉਂਗਾ ਜਾਂ ਲਾਈਵ ਕਲਾਸ ਕੰਡਕਟ ਕਰੂੰਗਾ। ਓਕੇ, ਬਾਕੀ ਜਿਨ੍ਹਾਂ ਦੀ ਮੈਥ ਦੀ ਰੀਅਪੀਅਰ ਹੈ, ਉਹਨਾਂ ਵਾਸਤੇ ਕਲਾਸ ਜ਼ਰੂਰ ਕੰਡਕਟ ਕਰਾਂਗੇ, ਉਹਨਾਂ ਨੂੰ ਇੰਪੋਰਟੈਂਟ ਕੁਐਸਚਨ ਜ਼ਰੂਰ ਦੱਸੇ ਜਾਣਗੇ। Thank you very much.